ਜੈ ਭੀਮ, ਜੈ ਭਾਰਤ। ਅੱਜ ਪਰਮ ਪੂਜਯ ਬਾਬਾ ਸਾਹਿਬ, ਸਿੰਬਲ ਆਫ ਨੌਲੇਜ ਔਰ ਵਿਸ਼ਵ ਦਾ ਸਭ ਤੋਂ ਗਿਆਨਵਾਨ ਵਿਅਕਤੀ, ਇਸ ਸਦੀ ਦਾ ਮਹਾਨਾਇਕ, ਉਹਨਾਂ ਦਾ ਅੱਜ ਪਵਿੱਤਰ ਜਨਮ ਦਿਹਾੜਾ ਹੈ ਔਰ ਪੂਰੇ ਭਾਰਤ ਵਿੱਚ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਬਾਬਾ ਸਾਹਿਬ ਨੂੰ ਅੱਜ ਦੇ ਦਿਨ ਤੇ ਯਾਦ ਕੀਤਾ ਗਿਆ। ਅਸੀਂ ਵੀ ਮੁਕੇਰੀਆਂ ਨਿਵਾਸੀਆਂ ਨੇ ਅੱਜ ਕੇਕ ਕੱਟ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਬਾਬਾ ਸਾਹਿਬ ਦੀ ਸੋਚ, ਇਸ ਵੇਲੇ ਭਾਰਤ ਦੇਸ਼ ਦੇ ਵਿੱਚ ਦੋ ਤਰ੍ਹਾਂ ਦੀਆਂ ਸੋਚਾਂ ਕੰਮ ਕਰ ਰਹੀਆਂ। ਇੱਕ ਉਹ ਸੋਚ ਜਿਹੜੀ ਬਾਬਾ ਸਾਹਿਬ ਦੀ ਸੋਚ ਹੈ ਸਮਤਾ ਮੂਲਕ ਸਮਾਜ ਦੀ ਸਿਰਜਣਾ ਦੀ, ਔਰ ਦੂਸਰੀ ਸੋਚ ਉਹਨਾਂ ਦੇ ਵਿਰੁੱਧ ਜਾਂ ਉਹ ਸੋਚ ਨੂੰ ਠੇਸ ਪਹੁੰਚਾਉਣ ਵਾਲੀਆਂ ਸ਼ਕਤੀਆਂ ਜਿਹੜੀਆਂ ਉਹ ਕੰਮ ਕਰ ਰਹੀਆਂ। ਅੱਜ ਭਾਰਤ ਦੇਸ਼ ਦੀ ਜੇ ਰਾਜਨੀਤੀ ਦੀ ਗੱਲ ਕਰੇ ਜਾਵੇ ਤਾਂ ਇਹ ਗੱਲ ਅਧੂਰੀ ਹੈ ਕਿ ਜੇ ਬਾਬਾ ਸਾਹਿਬ ਦੀ ਗੱਲ ਨਾ ਹੋਵੇ ਕਿਸੇ ਵੀ ਡਿਸਕਸ਼ਨ ਦੇ ਵਿੱਚ। ਤਾਂ ਸਮਾਜ ਨੇ ਬਹੁਤ ਤਰੱਕੀ ਕੀਤੀ। ਬਾਬਾ ਸਾਹਿਬ ਨੇ ਜੋ ਸੰਦੇਸ਼ ਦਿੱਤਾ ਸੀ, ਪੜ੍ਹੋ, ਜੁੜੋ ਔਰ ਸੰਘਰਸ਼ ਕਰੋ। ਔਰ ਅੱਜ ਜੇ ਅਸੀਂ ਸਮੀਖਿਆ ਕਰਦੇ ਹਾਂ ਦਲਿਤ ਸਮਾਜ ਦੀ, ਤੇ ਉਹਨਾਂ ਨੇ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਸਮਾਜ ਦੇ ਵਿੱਚ ਬੜੀਆਂ ਲੰਬੀਆਂ ਪਲਾਂਘਾਂ ਮਾਰੀਆਂ। ਅੱਜ ਮੈਂ ਇਸ ਗੱਲ ਨੂੰ ਮਹਿਸੂਸ ਕਰ ਰਿਹਾ ਕਿ ਜਿੱਦਾਂ ਰਵਿਦਾਸ ਮਿਸ਼ਨ ਦੇ ਲੋਕਾਂ ਨੇ, ਭਗਵਾਨ ਬਾਲਮੀਕ ਮਿਸ਼ਨ ਦੇ ਲੋਕਾਂ ਨੇ ਔਰ ਭਗਵਾਨ
ਰਵਿਦਾਸ ਮਹਾਰਾਜ।
ਰਵਿਦਾਸ ਮਹਾਰਾਜ ਔਰ ਨਾਭਾ ਦਾਸ ਮਹਾਰਾਜ ਜੀ ਦੇ ਜਿਹੜੇ ਅਨੁਆਈਆਂ ਨੇ ਬਾਬਾ ਸਾਹਿਬ ਦੀ ਸੋਚ ਤੇ ਕੰਮ ਕੀਤਾ। ਅੱਜ ਅਸੀਂ ਜੇ ਮੁਕੇਰੀਆਂ ਵਿਧਾਨ ਸਭਾ ਵਿੱਚ ਝਾਤ ਮਾਰੀਏ ਤੇ ਹਰ ਪਿੰਡ ਦੇ ਵਿੱਚ ਗੁਰੂ ਰਵਿਦਾਸ ਸਰਾਵਾਂ ਹੈ। ਔਰ ਮੈਂ ਅੱਜ ਜੋ ਅੱਜ ਸਥਿਤੀ ਅਸੀਂ ਦੇਖ ਰਹੇ ਹਾਂ, ਆਪਣੇ ਸਾਰੇ ਦਲਿਤ ਸਮਾਜ ਦੇ ਸਾਰੇ ਅੰਗਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਗੁਰੂ ਰਵਿਦਾਸ ਮੰਦਰ, ਗੁਰਦੁਆਰੇ ਜਾਂ ਸਰਾਵਾਂ ਬਣਾਈਆਂ, ਇਸੇ ਤਰੀਕੇ ਨਾਲ ਹਰ ਪਿੰਡ ਪਿੰਡ ਦੇ ਵਿੱਚ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਪੈਦਾ ਕਰੋ, ਕਿਉਂਕਿ ਅਸੀਂ ਜੀਂਦੇ ਤਾਂ ਹੀ ਆ ਜੇ ਅੰਬੇਦਕਰ ਸਾਹਿਬ ਦੀ ਸੋਚ ਜਿੰਦੀ ਹੈ। ਇਸ ਕਰਕੇ ਆਉਣ ਵਾਲੀਆਂ ਨਸਲਾਂ ਨੂੰ ਸੁਰੱਖਿਅਤ ਰੱਖਣ ਲਈ ਸਾਨੂੰ ਬਾਬਾ ਸਾਹਿਬ ਦੇ ਸੋਚ ਤੇ ਚੱਲਣਾ ਚਾਹੀਦਾ ਔਰ ਉਹਨਾਂ ਦੇ ਜੋ ਜੇ ਅਸੀਂ ਬੁੱਤ ਲਗਾਵਾਂਗੇ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਇਸ ਗੱਲ ਨੂੰ ਪੁੱਛਣਗੀਆਂ ਤੇ ਉਹ ਸਾਡਾ ਇਤਿਹਾਸ ਹੋਏਗਾ। ਇਹਨਾਂ ਸ਼ਬਦਾਂ ਨਾਲ ਮੈਂ ਆਪਣੇ ਬਾਣੀ ਨੂੰ ਵਿਰਾਮ ਦਿੰਦਾ ਹੈ। ਜੈ ਭੀਮ,
ਜੈ ਭਾਰਤ।